ਸਾਸ੍ਰੀ ਕਾਦੀ ਮੈਂ ਪ੍ਰਦੀਪ ਧਮਾਨ ਤੇ ਚੈਨਲ ਪੰਜਾਬੀ ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਬੈਠੇ ਦਰਸ਼ਕਾਂ ਦਾ ਬਾਕਪਾਤ ਸਵਾਗਤ ਹੈ। ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਦੇ ਅਧੀਨ ਕੰਮ ਕਰਨ ਵਾਲੇ ਅਤੇ ਹਾਲ ਹੀ ਵਿੱਚ 온ਟਾਰੀਓ ਪ੍ਰੀਮੀਅਰ ਡੱਗ ਫੋਰਡ ਨੂੰ ਦੁਬਾਰਾ ਚੁਣੇ ਜਾਣ ਵਿੱਚ ਮਦਦ ਕਰਨ ਵਾਲੇ ਕੋਰੀ ਟੈਂਕੇ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਫੈਡਰਲ ਕਨਜ਼ਰਵੇਟਿਵਾ ਅਤੇ ਉਹਨਾਂ ਦੇ ਨੇਤਾ ਨੂੰ ਜਲਦੀ ਹੀ ਰਾਹ ਬਦਲਣ ਦੀ ਲੋੜ ਹੈ ਅਤੇ ਦੂਜੇ ਪਾਸੇ ਕਨਜ਼ਰਵੇਟਿਵ ਨੇਤਾ ਪੀਆਰੇ ਪਾਲੀਅਰ ਨੇ ਕਿਹਾ ਕਿ ਕੁਝ ਜਨਤਕ رائے ਪੋਲ ਐਵੇਂ ਦਿਖਾਉਂਦੇ ਨੇ ਕਿ ਕੰਜ਼ਰਵੇਟਿਵ ਲਿਬਰਲਾਂ ਉੱਤੇ ਆਪਣੀ ਲੀਡ ਗਵਾ ਰਹੇ ਨੇ ਚਤਕੇ ਕਿ ਕੈਨੇਡੀਅਨ ਆਪਣਾ ਫੈਸਲਾ VOTING ਵਾਲੇ ਦੇ ਲੈਣਗੇ ਦੇਸ਼ ਦੀ ਚੋਟੀ ਦੇ ਕੰਜ਼ਰਵੇਟਿਵ ਰਣਨੀਤੀਕਾਰਾਂ ਦੇ ਵਿੱਚੋਂ ਕੋਰੀ ਟੈਂਕੇ ਦਾ ਕਹਿਣਾ ਹੈ ਕਿ ਪੀਰੇ ਪੋਲੀਅਮ ਨੂੰ ਤੁਰੰਤ ਇਕਤੂਰੀ ਬਣਾਉਣ ਅਤੇ ਉਸ ਮੁੱਦੇ ਬਾਰੇ ਹੋਰ ਗੱਲ ਕਰਨਾ ਸ਼ੁਰੂ ਕਰਨ ਦੀ ਲੋੜ ਹੈ ਜਿਸ ਦੀ ਵੋਟਪਾ ਨੂੰ ਸਭ ਤੋਂ ਵੱਧ ਪਰਵਾਹ ਹੈ ਕੋਰੀ ਟੈਂਕੇ ਨੇ ਕਿਹਾ ਕਿ ਕੁਝ ਹਫ਼ਤੇ ਪਹਿਲਾਂ ਹੀ ਪੋਲੀਅਮ ਇੱਕ ਵਿਸ਼ਾਲ ਬਹੁਮਤ ਵਾਲੀ ਸਰਕਾਰ ਜਿੱਤਣ ਦੇ ਰਾਉਤੇ ਸੀ ਕੋਰੀ ਨੇ ਇਹ ਵੀ ਕਿਹਾ ਕਿ ਮੈਂ ਆਲੋਚਨਾ ਕੰਜ਼ਰਵੇਟਿਵ ਪਾਰਟੀ ਪ੍ਰਤੀ ਦੁਸ਼ਮਣੀ ਕਾਰਨ ਨਹੀਂ ਕਰ ਰਿਹਾ ਪਰ ਜੇਕਰ ਚੋਣ ਹੁੰਦੀ ਹੈ ਤਾਂ ਦੇਸ਼ ਦੇ ਹਰ ਵੱਡੇ ਪੋਲਿਸਟਰ ਦਾ ਕਹਿਣਾ ਹੈ ਕਿ ਲਿਬਰਲ ਵੱਟੀ ਜਿੱਤ ਪ੍ਰਾਪਤ ਕਰਨ ਦੇ ਲਈ ਤਿਆਰ ਨਹੀਂ ਅਤੇ ਕੰਸਰਵੇਟਿਵ ਹਾਲਚਾਨ ਕੇ ਕੋਰੀ ਨੇ ਕਿਹਾ ਕਿ ਕੰਸਰਵੇਟਿਵ ਪਾਰਟੀ ਦੇ ਨੇਤਾ ਬਹੁਤ ਜ਼ਿਆਦਾ ਟਰੰਪ ਯੁਕਤ ਹੈ ਅਤੇ ਉਸ ਨੂੰ ਜਲਦ ਹੀ ਬਦਲਾਵ ਲਿਆਉਣਾ ਪਵੇਗਾ ਦੂਜੇ ਪਾਸੇ ਟਿਕਟੇ ਪੋਲ ਅੰਕੜੇ ਬਾਰੇ ਪੁੱਛ ਜਾਣਤੇ ਪੋਲੀਓ ਨੇ ਇਹ ਵੀ ਕਿਹਾ ਕਿ ਅਸੀਂ ਚੋਣਾਂ ਵਾਲੇ ਦਿਨ ਕੈਨੇਡੀਅਨਾਂ ਦੁਆਰਾ ਚੋਣ ਕਰਨ ਥੀ ਉਹ ਦੇਖ ਕਰਾਂਗੇ ਵੀ ਵਿਲ ਵੇਟ ਫੋਰ ਕੈਨੇਡੀਅਨਸ ਟੂ ਮੇਕ ਦ ਚੋਇਸ ਔਨ ਇਲੈਕਸ਼ਨ ਡੇ ਐਂਡ that choice will be this ਆਫਟਰ ਦ ਲਾਸਟ ਲਿਬਰਲ ਡੈਕੇਡ ਆਫ ਰਾਈਜ਼ਿੰਗ ਕਾਸਟਸ ਐਂਡ ਕ੍ਰਾਈਮ And the economy down under America's thumb. Do the Liberals deserve a fourth term in power? Or is it time to put Canada first for a change? With a new Conservative government, they will axe taxes, build homes, unleash resources, and bring home the jobs the Liberals have pushed abroad so that we can stand strong on our own two feet against the American threat. That is the choice that Canadians will have to make in the final analysis. Remember, the Liberals have the same ministers, the same MPs, the same strategists, and they're repeating the same promises that they've been making and breaking for 10 long years. We know the result. Here in BC, for example, Vancouver is the most expensive housing market in the entire world. Worse, sorry, in the entire of North America, it's the third most expensive in the entire world. It now takes 100%, almost 100% of pre tax income for the average Vancouver homebuyer to make monthly payments on the average home. That's mathematically impossible. And as Mr. Carney admitted, that was the case before President Trump ever brought in his tariffs. By electing the same Liberals who have weakened our economy and driven up costs and crime, those problems will only get worse. By contrast, we're presenting a real canada first plan to turn things around ਜ਼ਿਕਰ ਹੋ ਗਿਆ ਕਿ ਜਿੱਥੇ ਪੋਲੀਵਰ ਚੋਣਾ ਵਾਲੇ ਦਿਨ ਕੈਨੇਡੀਅਨਾਂ ਦੁਆਰਾ ਚੋਣ ਕਰਨ ਦੀ ਉਡੀਕ ਕਰਨ ਦੀ ਗੱਲ ਆਖ ਰਹੇ ਨੇ ਉੱਥੇ ਹੀ ਪੋਲੀਵਰ ਨੇ ਕਿਹਾ ਹੈ ਕਿ ਕੈਨੇਡੀਅਨ ਇੱਕ ਨਵੀਂ ਕੰਜ਼ਰਵੇਟਿਵ ਸਰਕਾਰ ਨਾਲ ਬਦਲਾਅ ਲੈ ਕੈਨੇਡਾ ਨੂੰ ਪਹਿਲ ਦੇਣ ਦਾ ਸਮਾਂ ਹੈ ਜੋ ਟੈਕਸਾਂ ਵਿੱਚ ਕਟੌਤੀ ਕਰੇਗੀ ਘਰ ਬਣਾਏਗੀ ਸਰੋਤਾਂ ਨੂੰ ਬਾਹਰ ਕੱਢੇਗੀ ਅਤੇ ਨੌਕਰੀਆਂ ਕਰ ਲਿਆਵੇਗੀ